ਹੋ ਖੁਸ਼ੀਆਂ ਦਾ ਰਾਗ।
ਕੋਈ ਕੰਮ ਹੋਣੀ ਆ।
ਉਹ ਅਗਲੀ ਗੱਲ ਹੈ, ਉਹ ਜਿਸ ਤਰ੍ਹਾਂ ਦੀ ਜਥੇਬੰਦੀਆਂ ਹੁਕਮ ਕਰਨਗੀਆਂ ਸਾਰਾ।
ਇੱਧਰ ਆ ਦੇਖੋ, ਪੂਰਾ ਪਿੰਡਾਂ ਵਾਲਾ ਮਾਹੌਲ ਬਣਿਆ ਪਿਆ, ਨਜ਼ਾਰੇ ਆਏ ਬਈ।
ਇਹ ਤਾਂ ਕੱਲ ਨੂੰ ਪੈ ਗਿਆ ਮੀਂਹ ਦਿਨ ਦੇ ਵਿੱਚ ਖਾਸਾ, ਫੇਰ ਬਾਰਡਰ ਪੱਟ ਹੋ ਜੂਗਾ।
ਚੱਲੇ ਆ ਜੀ shambuborder, ਬਾਕੀ ਉੱਥੇ ਜਾ ਕੇ ਦਿਖਾਉਂਦੇ ਤੁਹਾਨੂੰ ਪ੍ਰੋਗਰਾਮ ਕਿਆ ਬਣਦਾ।
ਫੇਰ ਪਤਾ ਕਾਹਦੇ ਮੀਂਹ ਦੇ ਵਿੱਚ ਗੋਲੀਆਂ ਚੱਲਣਾ ਉਹ ਭੈਣ ਚੋ ਰਾਣੀ ਤੇ ਡੀਏ ਵੀ ਆ ਗਿਆ
ਤੇਲ ਪਵਾ ਲਈਏ,
ਰਾਣੀ ਦੇ ਹੱਥ ਕੋ ਨਾ ਪਾਏ ਐਨ ਕੋ ਨਾ ਪਕੜੀ ਚੋਦਾਂ ਪਾ ਉਹ ਸ਼ੀਸ਼ੇ ਇਹ ਉਹ ਦੂਏ ਰੋਕਣੇ ਵਾਲਾ ਨਾ ਪਾ ਭੈਣ ਚੋਦਾਂ ਪਾ।
ਆਪਣੇ ਕੋਲ ਕਿਆ ਏ, ਰਮਾਲ ਹੈ ਸਾਡੇ ਕੋਲ ਤਾਂ।
ਉਹਨਾਂ ਕੋਲ ਤਾਂ ਸਾਰਾ ਕੁਝ ਹੈ ਆਪਣੇ ਕੋਲ ਆਪਣੇ ਕੋਲ ਉਹਦੇ ਕਹਾਣੇ ਇੱਕ ਕਹਿ ਨਹੀਂ ਤਰਿਆ, ਕਹਿੰਦਾ ਆਪਣੇ
ਹੋਰ ਯਾਰ ਸਾਰਾ ਕੁਝ ਸਾਲਿਆਂ ਕੋਲ।
ਜਿੱਧਰ ਉਹਨੂੰ ਨਹੀਂ, ਜਿੱਧਰ ਉਹ ਆਉਂਦੇ ਤੇ ਆਪਾਂ ਘੱਗਰ ਚੋਂ ਭੱਜ ਭੱਜ ਕੇ ਮੈਂ ਕਿਹਾ ਸਾਲਾ
ਸਾਡੇ ਕੋਲ ਤਾਂ ਡੰਡਾ ਹੈ ਕਹਿੰਦਾ। ਹਾਂ।
ਉਹ ਨਹੀਂ, ਜਦ ਉਹ ਬੋਲ ਰਿਹਾ ਤਾਂ ਉਹ ਕਹਿੰਦਾ ਵੀ ਤੁਸੀਂ ਕਿੰਨਾ ਪੜ੍ਹੇ ਵੇ ਆ, ਫਿਰ ਅੰਗਰੇਜ਼ੀ ਬੋਲਦਾ, ਫਿਰ ਪੁੱਛਣ ਲੱਗ ਕਹਿੰਦਾ ਕਿੰਨਾ ਪੜ੍ਹੇ ਵੇ ਤੁਸੀਂ, ਕਹਿੰਦਾ ਅਸੀਂ ਕਿਤੇ ਗਵਾਰ ਆ, ਡਿਗਰੀ ਹੋਲਡਰ ਹੈ ਕਹਿੰਦਾ ਅਸੀਂ।
ਬੰਬ ਦਾ ਉਹ ਲੋਕ ਕਹੀ ਗਏ, ਕਹਿੰਦਾ ਇਹਨਾਂ ਨੂੰ ਚਾਰ ਪੰਜ ਨੂੰ ਫੜ ਲਓ, ਨੰਗੇ ਕਰਕੇ ਛੱਡ ਦੋ ਕਹਿੰਦਾ ਉਧਰ ਨੂੰ। ਕਹਿੰਦੇ ਗੋਲੇ ਕਰਨ ਲੱਗੇ ਨਾਲੇ।
ਬਾਈ ਸ਼ੰਭੂ ਪਹੁੰਚ ਗਏ ਤੇ ਇੱਧਰ ਆ ਗਿਆ ਕਕਨਾ, ਤੇ ਉਹ ਦੇਖੋ ਸਾਹਮਣੇ ਸਾਹਮਣੇ ਸ਼ੰਭੂ ਵਾਲਾ ਪੁਲ, ਤੇ ਇੱਧਰ ਲਾਤੀ ਪਾਰਕ ਜੀ ਮੈਂ ਦੇਖ ਕੇ ਗੱਡੀ ਖੇਤ ਹੈ, ਕਲੋਨੀ ਜੀ ਕੱਟ ਹੋਈ ਹੋਈ, ਬਾਕੀ ਉੱਥੇ ਜਾ ਕੇ ਦੇਖਦੇ ਆ। ਬਾਈ shambuborder ਤੇ ਪਹੁੰਚ ਗਏ ਆ ਤੇ ਲੰਗਰ ਲੱਗੇ ਹੋਏ, ਉਹ ਸਾਹਮਣੇ ਇੱਧਰ ਪੁਲਿਸ ਵਾਲੇ ਖੜੇ ਆ। ਬਾਈ ਸਾਹਮਣੇ ਖੜੇ ਆ, ਉਹ ਦੇਖੋ ਫੌਜੀ ਪੁਲਿਸ ਵਾਲੇ, ਇੱਧਰ ਆਪਣੇ ਕਿਸਾਨ ਖੜੇ ਆ। ਇੱਥੇ ਬੈਠਾ ਤਾਂ ਸੀਗਾ ਦੀਪ ਸਿੱਧੂ ਪਿਛਲੀ ਵਾਰ ਜਦ ਅਸੀਂ ਆਏ ਤੇ। ਇੱਕ ਸਾਲੇ ਦੇ ਰਬੜ ਵਾਲੀ ਹੱਥ ਅੱਖਾਂ ਮਾਰੀ, ਉਹਦੇ ਅੱਖ ਨਿਕਲੀ ਬਾਈ ਦੇ। ਇੱਕ ਦੇ ਤਾਂ ਜਿਹੜੇ ਮੂੰਹ ਪਰ ਵੱਜੇ ਆ ਨਾ, ਜਿਹੜਾ ਹਸਪਤਾਲ ਚ ਅੱਖ ਨਿਕਲੀ ਇੱਕ ਤਾਂ। ਉਹ ਕਹਿੰਦੇ ਜੇ ਨਾ ਕੱਢਦੇ ਅੱਖ ਵੀ ਦੂਈ ਵੀ ਜਾਣੀ ਸੀ ਕਹਿੰਦੇ। ਹਾਂ ਹਾਂ, ਇੱਥੇ ਸ਼ਾਮ ਤੱਕ ਜਾਊਂਗਾ ਇੱਥੇ ਮੈਂ ਗਿਆ ਯਾਰ।
ਰਾਤ ਤੱਕ ਜਾਊਂਗੇ ਅਸੀਂ ਫਿਰ।
ਬਈ ਇੱਥੇ ਆ ਕੇ ਪਤਾ ਲੱਗਦਾ ਜੋ ਹੁੰਦਾ ਮੇਰਾ ਵੀਰ, ਜਿਹਦਾ ਵੀ ਦਿਲ ਕਰਦਾ ਇੱਕ ਵਾਰ ਅੱਧਾ ਅੱਧਾ ਘੰਟਾ ਜ਼ਰੂਰ ਲਾ ਕੇ ਜਾਇਓ, ਜਿਹਦੇ ਕੋਲ ਟਾਈਮ ਨਹੀਂ ਹੈਗਾ ਜ਼ਿਆਦਾ, ਆ ਕੇ ਜਾਓ ਮੇਰਾ ਵੀਰ, ਉਰੇ ਯੋਗਦਾਨ ਪਾ ਕੇ ਜਾਓ ਧਰਨੇ ਵਿੱਚ। ਇਹ ਆਪਣੇ ਵਾਸਤੇ ਹੀ ਹੈ ਖੜੇ ਸਾਰੇ ਜਿੰਨੇ ਵੀ ਆ।
ਬਾਈ ਠਾਠਾ ਮਾਰਦਾ ਇਕੱਠ ਉਰੇ ਦੇਖੋ, ਮਤਲਬ ਬਜ਼ੁਰਗ ਬੰਦੇ ਹੀ ਪੂਰੇ ਜੋਸ਼ ਵਿੱਚ ਐ। ਆ ਦੇਖੋ, ਚੈੱਕ ਕਰੋ।
ਤੂੰ ਤਾਂ ਕਹਿੰਦਾ ਮੈਂ ਪਿੱਛੇ ਨੂੰ ਭੱਜ ਲਾਂ।
ਪਿੱਛੇ ਨੂੰ ਜਾ, ਗੋਲਾ ਵੱਜੂਗਾ ਨਾ, ਗੋਲਾ ਜਦ ਮੂਹਰੇ ਕੇ ਖੜਨਾ, ਗੋਲਾ ਵੱਜੂਗਾ ਜਦ ਛਾਤੀ ਮਾ ਖਾਣੇ, ਤਾਂ ਹੀ ਤਾਂ ਮੈਂ ਕੋਟ ਪਾ ਕੇ ਆਇਆ ਤੇ ਮੋਟਾ ਕੋਟ। ਸਤਿ ਸ੍ਰੀ ਅਕਾਲ। ਦੇਖੋ ਬਾਈ, ਹਰੀ ਹਰੀ ਕਰਤੀ ਧਰਤੀ ਸਾਰੀ ਝੰਡਿਆਂ ਨੇ।
तो नीचे कराएंगे नहीं तो।
ਬਾਈ ਸਪੀਕਰ ਚੱਲਦੇ ਹੈਗੇ, ਹੱਥ ਖੜਾ ਕਰਕੇ ਦੱਸ ਦਿਓ ਇੱਕ ਵਾਰੀ। ਠੀਕ ਹੈ, ਇਧਰਲੇ ਸਪੀਕਰ ਵੀ ਦੱਸ ਦਿਓ ਬਾਈ ਜੀ।
ਚਲੋ ਪੰਡਾਲ ਚ ਚੱਲੀਏ ਹੁਣ, ਆ ਜਾਓ। ਚਲੋ ਚਲੋ, ਛੱਡ ਦੋ ਖੜਾ। ਚਲੋ ਵੀਰ ਮੇਰੇ, ਪੰਡਾਲ ਚ ਆ ਜਾਓ, ਆ ਜਾਓ ਵੀਰ ਮੇਰੇ।
ਕਿਸੇ ਚੀਜ਼ ਦੀ ਕਮੀ ਨਹੀਂ ਬਾਈ ਧਰਨੇ 'ਚ। ਆਹ ਦੇਖੋ, ਪਿਓਰ ਦੁੱਧ ਚੱਲ ਰਿਹਾ, ਬਿਸਕੁਟ ਚੱਲ ਰਹੇ ਨਾਲ, ਉਧਰ ਅੱਗੇ ਗੰਨੇ ਦਾ ਰਸ ਹੈ, ਸਾਰਾ ਕੁਝ ਆ ਉਰੇ। ਆਜੋ ਲਖਨੌਰ ਵਾਲੇ, ਉਰੇ ਨੂੰ ਆਜੋ।
ਵੀ ਜਾਗਦੀਆਂ ਜ਼ਮੀਰਾਂ ਵਾਲੇ ਹਾਂ।
ਪੂਰੀਆਂ ਜਾਗਦੀਆਂ ਜ਼ਮੀਨਾਂ ਵਾਲੇ। ਘੱਟੋ ਘੱਟ ਬਈ ਤਿੰਨ ਚਾਰ ਕਿਲੋਮੀਟਰ ਦਾ ਜਾਮ ਹੈ ਟਰੈਕਟਰਾਂ ਦਾ, ਜਿਹੜੇ tractor ਖੜੇ ਨੇ ਪੁਲ ਤੇ, ਤੇ ਪੁਲ ਤੋਂ ਹੇਠਾਂ ਤੱਕ ਖੜੇ ਨੇ tractor. ਇਸ ਤਾਂ ਗੱਡੀ ਇੱਧਰ ਖੇਤ ਚਲਾ ਕੇ ਆਏ ਤੇ ਇਹ ਤਾਂ ਜਾਣ ਵਾਲੀ ਸਾਈਡ ਆ, ਉੱਧਰ ਆਉਣ ਵਾਲੀ ਸਾਈਡ, ਉੱਧਰ ਉੱਧਰ ਵੀ ਖੜੇ ਨੇ ਇੰਨੇ ਹੀ tractor ਜਿੰਨੇ ਇੱਧਰ ਖੜੇ ਆ।
ਇੱਧਰ ਆ ਦੇਖੋ, ਪੂਰਾ ਪਿੰਡਾਂ ਵਾਲਾ ਮਾਹੌਲ ਬਣਿਆ ਪਿਆ, ਨਜ਼ਾਰੇ ਆਏ ਬਈ।
ਕਿ ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਆਪਾਂ ਅੰਦੋਲਨ ਲੜਿਆ ਸੀਗਾ, ਉਸ ਅੰਦੋਲਨ ਦੇ ਵਿੱਚ ਦੋ ਹਜ਼ਾਰ ਇੱਕੀ ਚ
ਉਹ ਦੇਖੋ ਬਾਈ, ਪਤੰਗ ਉਡਾ ਰਹੇ ਲੋਕ ਨਜ਼ਾਰੇ ਨਾਲ ਉਰੇ। ਉੱਧਰ ਖੜੇ ਆ ਫੌਜੀ ਤੇ ਇੱਧਰ ਆਪਣੇ ਕਿਸਾਨ ਖੜੇ ਆ। ਆਹ ਦੇਖ ਲਓ, ਆ ਸਾਰੇ ਆ ਦੇਖੋ tractor ਹੀ tractor ਖੜੇ ਆ ਦੂਰ ਤੱਕ। ਆ ਬਾਈ ਦੀ ਇੱਧਰ ਸਾਰੀ ਕਣਕ ਹੋਊਗੀ। ਕੋਈ ਕਹਿੰਦਾ ਮੈਂ ਇੰਨੇ ਮਣ ਦਊਂਗਾ, ਕੋਈ ਕਹਿੰਦਾ ਮੈਂ ਇੰਨੇ ਮਣ ਦਊਂਗਾ। ਦੇਖ ਲਓ ਆਪਣੇ punjabi ਕਿੰਨੇ ਦਾਨੀ ਆ। ਮੇਰੇ ਪਹੁੰਚੋ ਉਰੇ ਹਨਾ, ਚਾਹੇ ਆਪਣਾ ਘੰਟਾ ਲਾਓ, ਚਾਹੇ ਅੱਧਾ ਘੰਟਾ ਲਾਓ, ਪਰ ਆ ਕੇ ਜ਼ਰੂਰ ਜਾਓ। ਹਾਂਜੀ ਬਾਈ, ਮੋਰਚੇ ਤੇ ਡਟੇ ਹੋਏ। ਚਲੋ ਦੇਖੋ,
ਅਸੀਂ force ਤੋਂ ਤੋਂ ਕੰਮ ਲਵਾਂਗੇ ਵੀ ਜਿੰਨੀ ਵੀ force ਨਹੀਂ ਹੈ ਸਾਡੇ ਤੇ।
ਚਲਾਤਾ ਬਾਈ ਨਿਸ਼ਾਨ ਦੇਖੋ ਸ਼ੰਭੂ ਬਾਰਡਰ ਤੇ।
ਉਹ ਅਗਲੀ ਗੱਲ ਹੈ, ਉਹ ਜਿਸ ਤਰ੍ਹਾਂ ਦੀ ਜਥੇਬੰਦੀਆਂ ਹੁਕਮ ਕਰਨਗੀਆਂ, ਸਾਰਾ punjab ਚੋਂ ਆਪਣੀ ਸਮਰੱਥਾ ਮੁਤਾਬਕ ਪਿੰਡਾਂ ਵਿੱਚ ਜਾਂਦੇ ਅਸੀਂ ਗੱਲਾਂ ਕਰਦੇ ਹਾਂ, ਆਹੀ ਗੱਲਾਂ ਕਰਦੇ ਹਾਂ ਕਿ ਜ਼ਮੀਨ ਬਚਾਉਣੀ ਹੈ, ਪੁੱਤ ਬਚਾਉਣੇ ਹੈ। ਅਸੀਂ ਜਿਹੜੇ ਲੋਕ ਆਪਣੀ ਸਮਰੱਥਾ ਮੁਤਾਬਕ ਲੋਕਾਂ ਨੂੰ ਪ੍ਰੇਰ ਕੇ, ਵੈਸੇ ਤਾਂ ਕਿਸਾਨ ਜਥੇਬੰਦੀਆਂ ਦੇ
ਦੇਖੋ ਬਾਈ, ਇੱਕ ਤੇ ਇੱਕ tractor ਉਰੇ ਹੈ, ਇੱਕ ਤੇ ਇੱਕ ਲੰਗਰ ਹੈ ਉਰੇ, ਮਤਲਬ ਹਰੇਕ ਚੀਜ਼ ਦੀ ਸਹੂਲਤ ਹੈ, ਡਾਕਟਰੀ ਸਾਰੇ ਸਹੂਲਤਾਂ ਨੇ ਉਰੇ, ਕਿਸੇ ਚੀਜ਼ ਦੀ ਉਰੇ ਕਮੀ ਨਹੀਂ ਹੈਗੀ। ਆਹ ਦੇਖੋ ਇੱਧਰ, ਇੱਧਰ ਸਾਰੀਆਂ ਡਾਕਟਰੀ ਸਹੂਲਤਾਂ ਨੇ।
ਉਸ ਤੋਂ ਇਲਾਵਾ ਜਦੋਂ ਸਾਰੀ ਗੱਲਬਾਤ ਕੇਂਦਰ ਸਰਕਾਰ ਦੇ ਨਾਲ ਹੋਈ ਤੇ ਉਸ ਸਮੇਂ ਇੱਕ ਕੇਂਦਰ ਸਰਕਾਰ ਵੱਲੋਂ ਵਾਅਦਾ।
ਹਾਂਜੀ, ਹੁਣ ਚੱਲੇ ਆਪਾਂ ਘਰ ਨੂੰ ਤੇ ਰਹਿਰਾਸ ਦਾ ਪਾਠ ਸ਼ੁਰੂ ਹੋ ਗਿਆ ਧਰਨੇ ਤੇ। ਸੋ ਬਾਕੀ ਰਿਪੋਰਟਾਂ ਦੇਖਦੇ ਆਂ ਕੀ ਬਣਦਾ।
ਉਹ ਵੀ ਲੱਗ ਗਿਆ ਰੋਣ ਜੀ।
ਕੋ ਬਾਈ ਲੋੜ ਪੈਣ ਪਰ ਕੰਮ ਆਉਣਗੇ ਇਹ ਥੈਲੇ, ਤੇ ਮਿੱਟੀ ਤੇ ਭਰੇ ਹੋਏ ਨੇ।
ਕੱਢਣ ਲੱਗਾ ਬਾਈ trali. ਲੱਗਿਆ ਸਟੇਟਸ ਤੇ ਸਟੇਟਸ ਉਹ ਤੇ ਪਾਊਗਾ, ਬਲੌਗ ਤੇ ਪਾਊਗਾ ਵੀ ਮੈਂ ਅੱਜ
ਸੂੜੀ ਪਾਉਣਗੇ ਕਿਸਾਨੀ ਤਾਂ ਮੇਰੇ ਦਾ।
ਕਿਸਾਨੀ ਧਰਨੇ ਜਾ ਕੇ ਪਾਰਟੀ ਕਰੀ ਗਏ ਨੇ।